ਆਪਾਂ ਤੀਆ ਬੀ ਪਵਾਇਆ ਮਿੱਤਰੋ। ਹੁਣ ਫੁੱਲ ਸਪੀਡ 'ਚ ਦੋ ਹਜ਼ਾਰ ਚੱਕਰ ਆ, ਪਹਿਲਾ ਹਾਈ ਗੇਅਰ ਪਾ ਤਿਆ ਜੀ। ਮਿੱਤਰੋ, ਕਿੱਦਾਂ? ਬਹੁਤ ਸਾਰੇ ਵਧੀਆ ਹੋਣਗੇ ਨਾ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਆਪਾਂ ਨੇ ਨੋਵੋ ਸੱਤ ਸੌ ਪਚਵੰਜਾ ਨੂੰ ਅੱਠ ਸੌ ਪਚਵੰਜਾ ਨਾਲ ਨੌ ਤਵੀਆਂ ਤੇ ਚਲਾ ਕੇ ਦੇਖਿਆ, ਤੇ ਇਸ ਵੀਡੀਓ 'ਚ ਆਪਾਂ ਉਹ ਐਚ ਪੀ ਬੜੀ ਹੋ ਗਈ ਟਰੈਕਟਰ ਦੀ, ਪਚੱਤਰ ਐਚ ਪੀ ਹੋ ਗਈ, ਇਸ ਕਰਕੇ ਉਹ ਬੈਟਰ ਨਿਕਲ ਕੇ ਆਇਆ। ਹੁਣ ਆਪਾਂ ਨੇ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਨੂੰ ਆਪਣੇ ਨੂੰ Johndeere ਤਰਵੰਜਾ ਦਸ ਨਾਲ ਚਲਾ ਕੇ ਦੇਖਿਆ। Johndeere ਤਰਵੰਜਾ ਦਸ ਫੋਰ ਬਾਈ ਫੋਰ ਨਹੀਂ ਹੈ, ਸਿੰਪਲ ਟਰੈਕਟਰ ਆ, ਪਰ ਉਹਦੇ ਪਿਛਲੇ ਦੋਵੇਂ ਟਾਇਰ ਪਾਣੀ ਨਾਲ ਫੁੱਲ ਨੇ ਤੇ ਪੰਜਾਹ ਪੰਜਾਹ ਕਿਲੋ ਦੀ ਪਲੇਟ weight ਲੱਗਿਆ ਹੋਇਆ ਪਿੱਛੇ, ਕੁਆਂਟਲ ਵਜਨ weight ਦਾ ਹੋ ਗਿਆ। ਬਾਕੀ ਟਾਇਰਾਂ ਦਾ ਤਾਂ ਆਪਾਂ ਨੂੰ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿੰਨਾ ਹੋ ਗਿਆ, ਦੋਵੇਂ ਫੁੱਲ ਆ ਨਾ। ਬਾਕੀ ਜਿਹੜਾ ਅੱਠ ਸੌ ਪਚਵੰਜਾ ਉਹਦੇ ਮੂਹਰੇ ਸਿਰਫ ਇੱਕ ਕੁਆਂਟਲ ਦਸ ਕੁ ਕਿਲੋ ਦਾ ਬੰਪਰ ਆ, ਬਾਕੀ ਪਿੱਛੇ ਕੋਈ weight ਨਹੀਂ ਹੈ, ਕੋਈ ਪਾਣੀ ਨਹੀਂ ਹੈ। ਬਾਕੀ ਹੁਣ ਆਪਾਂ ਦੋਵਾਂ ਨੂੰ ਚਲਾ ਕੇ ਦੇਖਣਾ ਵੀ ਨੌ ਨੌ ਤਵੀਆਂ ਤੇ ਕਿਹੜਾ ਵਧੀਆ ਨਿਕਲਦਾ। ਦੇਖੋ ਵੀਡੀਓ ਮਿੱਤਰੋ। ਇਹ ਵਲਾਇਤੀ ਕੰਪਨੀ ਆ ਗਈ ਦੇਸੀ, ਆਪਾਂ ਦੋਹੇ ਚਲਾ ਕੇ ਦੇਖ ਲਏ ਪਹਿਲਾਂ। ਪੰਦਰਾਂ ਸੌ ਚੱਕਰ ਤੀਆ ਮੀਡੀਅਮ ਇਹਦਾ ਆਪਾਂ ਤੀਆ ਬੀ ਪਵਾਇਆ ਮਿੱਤਰੋ। ਹੁਣ ਦੇਖਦੇ ਆ ਪਰਫਾਰਮੈਂਸ ਕੀ ਕਹਿੰਦੀ ਆ ਇਹ ਮਿੱਤਰੋ। ਇਹਦੇ ਆਪਣਾ ਵਜਨ ਔਖਾ ਖਿੱਚ ਹੋ ਰਿਹਾ ਭੈਣ, ਟਾਇਰ ਤਾਂ ਇਹਦੇ ਪਾਣੀ ਦੇ ਭਰੇ ਵੇ ਆ। ਲੈ ਆ ਨਹੀਂ ਜਾਂਦਾ ਉਹ। ਇਹਦਾ ਸ਼ਾਰਟ ਬਣਾ ਓਏ, ਤੈਨੂੰ ਚਲਵਾ ਇਹਦਾ ਦੇਖੀ ਪਾਉਂਦੇ ਵੀਡੀਓ ਇੰਸਟਾ, ਉਹਦੇ ਇੰਸਟਾ ਤੇ ਪਾਉਂਗੇ। ਲੈ ਮਿੱਤਰੋ, ਫੁੱਲ ਦੱਬ ਚੁੱਕਿਆ ਟਰੈਕਟਰ ਤੀਏ ਮੀਡੀਅਮ 'ਚ। ਆਪਾਂ ਤੀਆ ਬੀ ਪਾਇਆ ਹੁਣ, ਹੈਰੋਂ ਲੱਗ ਗਈ ਫੁੱਲ। ਟਾਇਰ ਭਰੇ ਵੇ ਆ ਪਾਣੀ ਦੇ, ਪੰਜਾਹ ਪੰਜਾਹ ਕਿਲੋ ਦੀ ਤਕਰੀਬਨ weight ਦੀ ਪਲੇਟ ਆ ਦੋਨਾਂ ਪਾਸੋਂ, ਇੱਕ ਕੁਆਂਟਲ weight ਉਹ ਹੋ ਗਿਆ ਪਾਣੀ ਦਾ ਅਣਗਿਣਤੇ ਆ, ਉਹ ਆਪਾਂ ਮਿਣਿਆ ਗਿਣਿਆ ਹੀ ਨਹੀਂ ਹਲੇ। ਉਹਦਾ ਫੁੱਲ ਭਰੇ ਵੇ ਇੱਕ ਹਿਸਾਬ ਦੇ ਬਸ। ਹੁਣ ਦੇਖਦੇ ਆ ਮਿੱਤਰੋ, ਇਹ ਤਾਂ ਫਿਰ ਟਾਈਮਰ ਬੰਦੇ ਕਰਨਾ ਪੈਣਾ ਮੇਰੇ ਵੀਰੋ ਹੁਣ। ਇਹ ਤਾਂ ਫਿਰ ਟਾਈਮਰ ਬੰਦੇ ਕਰ ਲਓ ਹੁਣ ਮਿੱਤਰੋ। ਐ ਤਾਂ ਲਾ ਰਿਹਾ ਜ਼ੋਰ, ਪਹੁੰਚਿਆ ਤਾਂ ਹੈ ਆ। ਟਾਈਮ ਕਿੰਨਾ ਹੋ ਗਿਆ ਹੁਣੀ?
ਗੱਗੀ ਵਾਲੇ ਜਿੰਨਾ ਹੋ ਚੱਲਿਆ, ਹੋ ਗਿਆ ਗੱਗੀ ਵਾਲੇ ਜਿੰਨਾ।
ਦੋ ਉਨਤਾਲੀ, ਦੋ ਉਨਤਾਲੀ ਤੇ ਤਾਂ ਉਰੀ ਟਾਈਮ ਹੋ ਗਿਆ। ਹਲੇ ਇਹਨੇ ਤਕਰੀਬਨ ਉੱਥੇ ਪਹੁੰਚਣਾ, ਵਾਟ ਹਲੇ ਲੰਬੀ ਪਈ ਆ ਮਿੱਤਰੋ, ਜਿੱਥੇ ਅੱਠ ਸੌ ਪਚਵੰਜਾ ਤੋਂ ਪਰਲੀ ਸਾਈਡ ਜਾ ਕੇ ਹੋਣਾ ਏ। ਤੀਏ ਮੀਡੀਅਮ ਚ ਆਪਾਂ ਇੱਥੇ ਤੋਰਿਆ ਤਾਂ ਹੁਣ ਆਪਾਂ ਦੂਏ ਮੀਡੀਅਮ ਚ ਪਾਇਆ ਉੱਥੇ ਤੋਂ। ਚੱਕਰ ਤੁਹਾਡੇ ਸਾਹਮਣੇ। ਉਹ ਚੱਕਰ ਕਿੰਨੇ ਤੋੜੇ ਵੇ ਆ? ਸੌ, ਚੌਦਾਂ ਸੌ ਭਾਈ,
ਪੰਦਰਾਂ ਸੌ ਪਾ
ਸੋਲਾਂ ਸੌ ਕਰੇ ਤੇ ਹੁਣ ਕਿੰਨੇ ਆ?
ਪੰਦਰਾਂ ਸੌ ਹੁਣੇ ਤੋੜੇ ਵੇ ਆ।
ਖੜ ਜਾ, ਇਹ ਮੈਂ ਤੁਹਾਨੂੰ ਦੱਸਦਾ, ਇਹ ਵੱਧ ਚੱਕਰਾਂ 'ਚ ਉਹ ਬਣਾਊਗਾ।
ਵੱਧ ਚੱਕਰ ਕਰਾ ਲਓ ਇਹਦੇ, ਪਰ ਇਹਨੂੰ ਤਰਵਾਓ। ਆਹ ਦੇਖੋ, ਆਹ ਲੱਕ ਟੋਣੂ ਟੋਣੂ ਇਹਦਾ। Johndeere ਨੂੰ ਤਕਰੀਬਨ ਜਿੰਨਾ ਇਹ ਚ ਵਜਨ ਕਰਿਆ ਵਾ ਨਾ, ਨਾ ਨਾ ਭੈਣ ਚ ਦਬ ਕੇ ਚੱਲਣਾ ਚਾਹੀਦਾ ਜਿੰਨਾ ਵਜਨ ਹੈ ਇਹ ਚ ਯਾਰ। ਆਹ ਤਾਂ ਐ ਚੱਲ ਰਿਹਾ ਜਿਵੇਂ ਪਤਾ ਨਹੀਂ ਮਿੰਨਤਾਂ ਕਰ ਰਿਹਾ ਵੀ ਕਿਆ ਮੇਰੇ ਬਿਪਤਾ ਪਾਤੀ ਗਲ ਮੇਰੇ ਪਿੱਛੇ ਤੇ ਕੱਢ ਦੋ ਇਹਨੂੰ। ਆਹ ਤਰਵੰਜਾ ਦਾ ਥਾ ਮਿੱਤਰੋ ਤੁਹਾਡਾ ਬਲਾਇਤੀ।
Swaraj ਦੇ ਮੁਕਾਬਲਾ ਕਿੱਥੇ ਕਰ ਲੂਗਾ ਇਹ? ਇਹ ਤਾਂ ਦੁਬਾਰੇ ਇਹਦਾ ਆਪਾਂ ਨੂੰ ਦੁਬਾਰੇ ਇਹਦਾ ਉਹ ਕਰਨਾ ਪੈਣਾ, ਢਾਹ ਭੰਨ, ਦੁਬਾਰੇ ਇੰਜਣ ਬੰਨਣੇ ਪੈਣੇ ਇਹਨਾਂ ਤੇ। ਤਾਂ ਬਲੈਤੀ ਕੰਪਨੀ ਆ ਇਹ, ਕਿੱਥੇ ਚੱਲਦੀਆਂ ਦੇਸੀਆਂ ਦੇ ਚੋਬਰਾਂ ਦੇ ਬਰਾਬਰ। ਉਹਦਾ ਝੋਟੇ ਟਰੈਕਟ ਆ ਮੇਰੇ ਵੀਰੋ, ਝੋਟੇ। ਅੱਠ ਸੌ ਪੰਜਾਹ ਨੂੰ ਤੁਸੀਂ ਜਾਣਦੇ ਆ, ਦੱਸਣੇ ਦੀ ਲੋੜ ਹੀ ਨਹੀਂ ਹੈ ਕਿਆ ਚੀਜ਼ ਆ। ਹੁਣ ਇਹਦੇ ਚੱਕਰ ਆਪਾਂ ਬਾਈ ਨੂੰ ਕਰਾਤੇ ਫਲ ਵੀ ਜਿੰਨੇ ਮਰਜ਼ੀ ਕਰ ਲਾ, ਪਰ ਇਹਨੂੰ ਮੋੜ ਕੇ ਲਿਆ ਕਿੰਨੇ ਚ ਮੁੜਦਾ ਆਹ। ਬਾਕੀ ਹੁਣ ਦੇਖਦੇ ਆ ਕਿੰਨੇ ਚ ਆਉਂਦਾ ਇਹ। ਜੌਂਡੀਅਰ ਤਰਵੰਜਾ ਦਸ ਆ ਮੇਰੇ ਮਿੱਤਰੋ, ਤਰਵੰਜਾ ਦਸ। ਅੱਠ ਸੌ ਪਚਵੰਜਾ ਵਾਲਾ ਬਾਈ ਉੱਪਰੇ ਬੈਠਿਆ, ਉਹ ਵੀ ਪਤੰਦਰ ਬਲੌਗ ਬਣਾ ਰਿਹਾ। ਟਾਈਮਰ ਬਾਈ ਨੇ ਦੁਬਾਰੇ ਲਾ ਤਿਆ। ਹੁਣ ਕਿਹੜੇ ਦੂਜੇ ਮੀਡੀਅਮ 'ਚ ਆ, ਚੱਕਰ ਵਧਾ ਤੇ। ਹੁਣ ਆਪਾਂ ਦੋ ਹਜ਼ਾਰ ਚੱਕਰ ਕਰਾ ਕੇ ਮਿੱਤਰੋ ਤੀਏ ਮੀਡੀਅਮ 'ਚ ਛੱਡਿਆ ਇਹ। ਹੁਣ ਦੇਖਦੇ ਆ ਕੀ ਪਰਫਾਰਮੈਂਸ ਲਾਂਦਾ ਇਹ। ਮੁੜੇ ਦਾ ਸਹੀ। ਪਹਿਲਾਂ ਕਿੰਨੇ 'ਚ ਮੁੜਿਆ ਉਰੇ?
ਉਹ ਤੀਏ ਚ ਪਾ, ਤਿੰਨ ਮਿੰਟ ਦੇ ਉੱਪਰ ਹੋ ਗਏ ਤੇ।
ਕਿੰਨੇ 'ਚ ਮੁੜਿਆ? ਤਿੰਨ ਮਿੰਟ ਟੱਪ ਗਏ ਤੇ ਯਾਰ ਇਹਦੇ ਪਹਿਲਾਂ। ਬਾਕੀ ਐਤਕੀ ਦੇਖਦੇ ਯਾਰ, ਤੁਰੇ ਨਹੀਂ ਰਿਹਾ ਟਰੈਕਟਰ, ਆਹ ਕਿਆ ਚੱਕਰ ਹੈ ਇਹਨੂੰ?
ਦੂਏ ਮੀਡੀਅਮ ਚ ਪਾਇਆ ਵਾ ਉਹਨੇ, ਤੀਏ ਚ ਦਬ ਜਾਂਦਾ।
ਫਿਰ ਟਰੈਕਟਰ 'ਚ ਵੀ ਇੰਨਾ ਵਜਨ ਕਰਿਆ ਵੇ ਨੇ ਯਾਰ, ਉਹਦਾ ਕਿਆ ਫਾਇਦਾ ਫਿਰ। ਕਰੋ ਚੈੱਕ, ਦੋ ਹਜ਼ਾਰ ਚੱਕਰ ਤੇ ਤੋਰਿਆ ਤਾਂ ਆਪਾਂ ਨੇ ਦੂਏ ਮੀਡੀਅਮ 'ਚ, ਆਪਾਂ ਤੀਆ ਪਵਾ ਤੇ ਇੱਥੇ ਅੱਧ ਜੀ ਮਤੇ।
ਆਹ ਕਿਆ ਸਾਧਨ ਭਲਾ? ਉਹ ਸਾਲਾ ਜਮੇ ਨੀ ਤੁਰਦਾ। ਉਹ ਪੰਜਾਹ ਪੰਜਾਹ ਡੀ ਉਹ ਕਿਵੇਂ ਤੁਰਦਾ?
ਹੁਣ ਆਪਾਂ ਨੇ ਦੋ ਹਜ਼ਾਰ ਚੱਕਰ ਕਰਕੇ ਤੀਆ ਮੀਡੀਅਮ ਪਾ ਲਿਆ। ਦੋ ਸੌ ਚੱਕਰ ਤੋੜ ਰਿਹਾ ਹੈ, ਅਠਾਰਾਂ ਸੌ ਸਤਾਰਾਂ ਸੌ ਤੇ ਚੱਲ ਰਿਹਾ ਤਕਰੀਬਨ। ਹਾਲੇ ਤਾਂ ਨੌ ਨੌ ਦੀ ਹੈਰ ਹੋ ਰਿਹਾ, ਭੱਬਲ ਪੂਰੀ ਹੋਈ ਵੀ ਆ ਮਿੱਤਰੋ। ਓਨੀਓ ਹੈਰੋਂ ਖੁੱਲੀ ਵੀ, ਓਨੀਓ ਪਚਵੰਜਾ ਵਾ ਚੱਲੀ ਆ, ਓਨੀਓ ਸੱਤ ਸੌ ਪਚਵੰਜਾ ਵਾ ਚੱਲੀ ਆ, ਦੋਨਾਂ ਟਰੈਕਟਰਾਂ ਤੇ ਓਨੀਓ ਹੈਰੋਂ ਚੱਲੀ ਆ। ਪਰ ਇਹ ਤਾਂ ਜ਼ਿਆਦਾ ਥੋੜੀ ਜਿਹੀ ਦਿੱਕਤ ਆ ਰਹੀ ਆ, ਦੇਖਣ ਦਾ ਸਵਾਦ ਵੀ ਨਹੀਂ ਆ ਰਿਹਾ ਇਹਨੂੰ, ਇੰਨੀ ਕੁ ਉਹ ਆ। ਬਾਕੀ ਜੌਂਡੀਅਰ ਦਾ ਯਾਰ ਐਂ ਵੀ ਨਹੀਂ ਕਹਿ ਸਕਦੇ ਆਪਾਂ ਸੈੱਟ ਟਰੈਕਟਰ ਆ ਜਾਂ ਕੋਈ ਦਿੱਕਤ ਆ ਟਰੈਕਟਰ 'ਚ, ਕੋਈ ਦਿੱਕਤ ਨਹੀਂ ਹੈ, ਏ ਵਨ ਟਰੈਕਟਰ ਆ ਸਾਰਾ। ਹੁਣ ਇਹਨਾਂ ਦਾ ਕੰਪਿਊਟਰ ਕਰਾ ਤੇ ਚੱਲਦਾ ਰਿਹਾ ਟਰੈਕਟਰ, ਰੀਪਰ ਤੇ ਇਹਨਾਂ ਦਾ ਇਹੀ ਚੱਲਦਾ। ਉਹ ਦੇਖੋ ਕਿਵੇਂ ਟਾਇਰ ਕਰਦਾ, ਨਾਲੇ ਵਜਨ ਫੁੱਲ ਟਾਇਰ ਪਾਣੀ ਦੇ ਭਰੇ ਹੋਏ ਆ, ਕੁਆਂਟਲ ਵਜਨ ਤਕਰੀਬਨ। ਵੇਟ ਆਪਾਂ ਨੇ ਫਾਲਤੂ ਤਾਂ ਉੱਦਾਂ ਟੰਗਿਆ ਹੋਇਆ, ਫਿਰ ਵੀ ਸਲਿੱਪ ਮਾਰਦਾ, ਦਬ ਫੁੱਲ ਰਿਹਾ। ਗੇਅਰ ਚੇਂਜ ਕਰ ਲਏ, ਚੱਕਰ ਵੀ ਛੂਟ ਦੇਤੀ ਇਹਨਾਂ ਨੂੰ। ਅੱਧਾ ਦੂਜੇ ਲੋ ਚ ਮੀਡੀਅਮ ਚ ਲਾਇਆ ਆਪਾਂ ਨੇ, ਅੱਧਾ ਤੀਜੇ ਚ ਲਾਇਆ। ਤਿੰਨ ਮਿੰਟ ਚ ਪੂਰੇ ਚ ਪਹੁੰਚਿਆ ਇਹ। ਹੈਰੋਂ ਥੋੜੀ ਜਿਹੀ ਕਰਨ ਲੱਗੇ ਇਹਦੀ ਇਕੱਠੀ ਮਿੱਤਰੋ, ਠੀਕ ਹੈ। ਬਾਕੀ ਪਰਫਾਰਮੈਂਸ ਤੁਹਾਡੇ ਸਾਹਮਣੇ ਆ ਮਿੱਤਰੋ ਜੌਂਡੀਅਰ ਦੀ। ਅਸੀਂ ਤਾਂ ਜੌਂਡੀਅਰ ਦੇ ਹੈ ਹੀ ਨਹੀਂ ਸ਼ੁਰੂ ਤੇ, ਮੰਨਦੇ ਹੀ ਨਹੀਂ ਟਰੈਕਟਰ ਯਾਰ। ਜੌਂਡੀਅਰ ਵਾਲੇ ਫਿਰ ਵੀ ਅੜਦੇ ਬਹੁਤ ਆ, ਕਮੈਂਟ ਬਹੁਤ ਕਰਦੇ ਆ, ਜੌਂਡੀਅਰ ਇੱਦਾਂ ਟਰੈਕਟਰ ਆ ਫਲਾਣਾ ਹੈ ਨਾ, ਪਤਾ ਚਲੋ ਤਕਰੀਬਨ ਕਹਿੰਦੇ ਨਹੀਂ ਕੁਛ, ਪਰ ਪਚਵੰਜਾ ਦੀ ਰੀਸ ਨਹੀਂ ਮਿੱਤਰੋ ਹੋਣੀ ਜੌਂਡੀਅਰ ਤੇ। ਆਹ ਚੀਜ਼ ਆਪਾਂ ਕਹਿੰਦੇ ਸੀ, ਦੇਖੀ ਵੀ ਅਸੀਂ, ਅੱਜ ਤੁਹਾਨੂੰ ਵੀ ਦਿਖਾਤੀ ਮਿੱਤਰੋ। ਬਾਕੀ ਤੁਸੀਂ ਜ਼ਰੂਰ ਦੱਸਿਓ। ਓਹੋ ਫੱਟੀ ਨਿਕਲ, ਰੋ ਕਾਲੇ ਵੀ, ਰੋਕ ਰੋਕ ਰੋਕ, ਫੱਟੀ ਨਿਕਲ ਗਈ ਫੱਟੀ।
ਉਹ ਗਿਰ ਗਈ ਇਹਦੀ ਪਿੰਨ, ਜ਼ੋਰ ਮਾਰਿਆ ਐਤਕੀ ਓਏ। ਹੈਰੋਂ ਕਰਤੇ ਆਪਾਂ ਇਕੱਠੀ, ਉਹ ਫੱਟੀ ਵਾਲੀ ਪਿੰਨ ਨਿਕਲ ਗਈ ਤੀ ਥੋੜੀ ਜਿਹੀ, ਉਹ ਦਿੱਕਤ ਆ ਗਈ ਤੀ ਤਾਂ ਬ੍ਰੇਕ ਡਾਊਨ ਪੈ ਗਈ। ਤੀਆ ਮੀਡੀਅਮ, ਤੀਆ ਮੀਡੀਅਮ ਮਿੱਤਰੋ। ਹੈਰੋਂ ਆਪਾਂ ਥੋੜੀ ਜਿਹੀ ਉਹਨਾਂ ਨਾਲੋਂ ਦੋ ਸਰਾਖ ਬੰਦ ਕਰੇ ਆ, ਇਹਦੀ ਇਕੱਠੀ ਕਰੀ ਆ। ਤੀਏ ਮੀਡੀਅਮ 'ਚ ਹੁਣ ਚੱਲ ਰਿਹਾ ਹੱਸ ਕੇ। ਬਾਕੀ ਇਹ ਥੋੜੀ ਕੁ ਦੇਰ ਚੱਲਦਾ ਹੱਸ ਕੇ, ਇੱਥੋਂ ਤੁਰਨ ਤੁਰਨ ਲੱਗੇ ਇੱਥੇ ਗਾ ਕੇ ਕਰੂਗਾ ਕਾਰਵਾਈ, ਦੇਖਿਓ। ਇੱਥੇ ਗਾ ਕੇ ਹੈਰੋਂ ਫੁੱਲ ਲੱਗ ਜਾਂਦੀ ਹੈ ਨਾ। swaraj ਵੀ ਇੱਥੇ ਆ ਕੇ ਦਬਿਆ ਸੀ, ਆਪਾਂ ਉਹੀ ਕਹਿ ਦਈਏ, ਪਰ ਉਹਨੇ ਇੰਨਾ ਫਰਕ ਨਹੀਂ ਨਾ ਪਾਇਆ ਜਿੰਨਾ ਇਹ ਪਾ ਗਿਆ। ਫੋਰ ਫੋਰ ਬਾਈ ਫੋਰ 'ਚ ਤਾਂ ਉਹ ਜਮੀ ਨਹੀਂ ਦਬਿਆ, ਟੂ ਸਪੀਡ 'ਚ ਦਬਿਆ ਸੀਗਾ। ਫੋਰ ਬਾਈ ਫੋਰ 'ਚ ਤਾਂ ਉਹ ਆਪਣਾ ਕਵਰ ਕਰ ਗਿਆ ਜਿੰਨਾ ਕੁ ਟਾਈਮ ਤੋੜਿਆ ਤਾਂ। ਦੋ ਉਨਤਾਲੀ 'ਚ ਫਿਰ ਵੀ ਮੁੜਿਆ ਆਇਆ ਤਾਂ ਟੂ ਸਪੀਡ 'ਚ ਉਹ, ਇਹਦਾ ਤਿੰਨ ਤਿੰਨ ਮਿੰਟ 'ਚ ਜਾ ਰਿਹਾ। ਬਾਕੀ ਐਤਕੀ ਤਾਂ ਠੀਕ ਚੱਲ ਰਿਹਾ ਫਿਰ ਵੀ, ਇੱਥੇ ਕੁ ਜਾ ਕੇ ਹੈਰੋਂ ਜ਼ਿਆਦਾ ਲੱਗਦੀ ਆ।
ਨਹੀਂ ਜ਼ੋਰ ਵੱਧਦਾ।
ਦੋ ਹਜ਼ਾਰ ਚੱਕਰਾਂ ਤੇ ਆ ਮਿੱਤਰੋ ਇਹ ਹੁਣ। ਤੀਆ ਮੀਡੀਅਮ ਹੈ, ਹੈਰੋਂ ਆਪਾਂ ਕਰਤੀ ਇਹਦੀ ਇਕੱਠੀ। ਕਿੰਨਾ ਟਾਈਮ ਹੋ ਗਿਆ?
ਡੇਢ ਮਿੰਟ ਹੋ ਗਿਆ।
ਡੇਢ ਮਿੰਟ ਤਕਰੀਬਨ ਹੋ ਗਿਆ ਹੈਰੋਂ ਇਕੱਠੀ ਕਰੀ ਵੀ। ਜੇ ਪਾਣੀ ਦੇ ਟਾਇਰ ਇਹਦੇ ਫੁੱਲ ਆ, ਵੇਟ ਕੁਆਂਟਲ ਤਕਰੀਬਨ ਇਹਦੇ ਲੱਗਿਆ ਵਾ। ਐਤਕੀ ਤਾਂ ਇਹ ਟਾਈਮ ਨਾਲ ਮੁੜਿਆ ਫਿਰ ਵੀ, ਕਿਉਂਕਿ ਹੈਰੋਂ ਹੀ ਆਪਾਂ ਇਕੱਠੀ ਕਰਤੀ। ਹੈਰੋਂ ਦੇ ਦੋ ਕਰਤੇ ਸਰਾਖ ਇਕੱਠੇ। ਬਾਕੀ ਜਿੱਥੋਂ ਆਪਾਂ ਸ਼ੁਰੂ ਕਰਿਆ ਤਾਂ ਉੱਥੇ ਹੀ ਖੜਾ ਕੇ ਇਹਦਾ ਟਾਈਮ ਨੋਟ ਕਰਦੇ ਆਂ ਵੀ ਕਿੰਨੇ 'ਚ ਪਹੁੰਚਿਆ ਇਹ। ਇੱਥੇ ਕਿਤੇ ਸ਼ੁਰੂ ਕਰਿਆ ਤਾਂ ਆਪਾਂ ਜਿੱਥੇ ਫੱਟੀ ਤੋਂ ਨਿਕਲ ਗਈ ਸੀ ਨਾ ਇਹਦੀ, ਦੁਬਾਰੇ ਉੱਥੋਂ ਹੀ ਦੇਖਦੇ ਆਂ।
ਬਸ ਬਸ ਬਸ।
ਕਿੰਨਾ ਹੋ ਗਿਆ?
ਇੱਕ ਚੁਰੰਜਾ,
ਇੱਕ ਚੁਰੰਜਾ 'ਚ ਮੁੜਿਆ ਇਹ ਮਿੱਤਰੋ ਹੁਣ।
ਇੱਕ ਚੁਰੰਜਾ ਜੱਗੀ ਪਾ ਹੁਣ ਆਪਣੇ
ਤੀਆ ਮੀਡੀਅਮ ਹੈਰੋਂ ਇਕੱਠੀ।
ਪਹਿਲੇ ਚ ਨਹੀਂ ਜਾਣਾ।
ਬਾਕੀ ਹੁਣ ਦੇਖੋ ਵੀ ਕਿਹੜੇ ਜੇ ਪਹਿਲੇ ਹਾਈ 'ਚ, ਪਹਿਲਾ ਹਾਈ, ਪਹਿਲਾ ਹਾਈ ਆ।
ਇਹਦਾ ਵੱਧ ਚੱਕਰਾਂ ਮਾ ਚੱਲਦਾ ਟਰੈਕਟਰ ਯਾਰ।
ਵੱਧ ਕਿਆ ਹੈਰੋਂ ਖੋਲ ਤੇ ਕਰਾ ਲਾ ਵੱਧ ਜਾ, ਹੈਰੋਂ ਨੇ ਇਕੱਠੀ ਕਰੀ। ਵੱਧ ਕਿੱਥੇ ਤੁਰਨ ਦਿੰਦੀ ਉਹ, ਲੈ ਤੋਰ ਲੋ ਜਾਓ।
ਆ ਕੇ ਟੋਚਨ ਲੈ ਕੇ ਖੜ ਜਾ, ਖਲਾਰ ਲੈ।
ਸਟਾਰਟ ਹੋ ਜੂਗਾ, ਬੰਦ ਕਰ।
ਚਲੋ ਜੀ, ਉਹ ਭੈਣ ਦੀ ਆ, ਹੋ ਗਿਆ ਹੋ ਗਿਆ। ਲੈ ਮਿੱਤਰੋ ਇਹਦੀ ਹੋ ਗਈ ਅੱਧੀ ਛੁੱਟੀ ਸਾਰੀ। ਹੁਣ ਅੱਠ ਸੌ ਪਚਵੰਜਾ ਜੋੜਦੇ ਆਪਾਂ।
ਸਰਵਣ।
ਉਹਦਾ ਤੁਹਾਨੂੰ ਪਤਾ ਹੀ ਆ, ਮੈਨੂੰ ਦੱਸਣ ਦੀ ਲੋੜ ਹੈ ਨਹੀਂ ਕੋਈ ਪਚਵੰਜਾ ਝੋਟੇ ਬਾਰੇ ਤੁਹਾਨੂੰ, ਹਨਾ। ਬਾਕੀ ਸੱਠ ਵੀ ਮਿਲਾ ਰਿਹਾ ਪੱਟੂ ਆ, ਦੇਖਦੇ ਆ ਬਾਕੀ ਕੀ ਪਰਫਾਰਮੈਂਸ ਬਣਦੀ ਆ। ਉਹ ਚੈੱਕ ਤਰਵੰਜਾ ਦੱਸਦੇ ਆ ਆਪਾਂ ਨੇ ਕੱਢ, ਅੱਠ ਸੌ ਪਚਵੰਜਾ ਲੱਗੇ ਆ ਜੋੜਨ ਨੂੰ ਨਾ ਟੂ ਸਪੀਡ 'ਚ ਦੋ ਹਜ਼ਾਰ ਚੱਕਰਾਂ ਤੇ ਤਰਵੰਜਾ ਦਸ ਵਾਲੀ ਹੈਰੋ ਜਿੰਨੀ ਖੋਲੀ ਵੀ ਉਹ ਦੇਖਦੇ ਆ ਚਲਾ ਕੇ ਵੀ ਕਿੰਨੇ 'ਚ ਮੁੜਦਾ। ਇਹ ਆਇਆ ਇੱਕ ਚੁਰੰਜਾ 'ਚ, ਇੱਕ ਚੁਰੰਜਾ 'ਚ ਆਇਆ ਆਹ। ਹੈਰੋ ਇੰਨੀ ਖੁੱਲੀ ਰੱਖਣੀ ਆ ਹਨਾ ਟੂ ਸਪੀਡ 'ਚ ਦੋ ਹਜ਼ਾਰ ਚੱਕਰ ਗੇਅਰ ਇਹ ਟੂ ਸਪੀਡ ਆ। ਚਲੋ ਇਹ ਜੋ ਮਰਜ਼ੀ ਦੇ ਲਾਈ ਜਾਵੇ ਹਨਾ, ਫੋਰ ਬਾਈ ਫੋਰ ਨਹੀਂ ਲਾਣਾ ਆਪਾਂ ਨੇ, ਵਿਦਆਊਟ ਫੋਰ ਬਾਈ ਫੋਰ ਦੇਖਣਾ ਚਲਾ ਕੇ। ਬਾਕੀ ਇਹਨੂੰ ਦੇਖਦੇ ਦੋ ਹਜ਼ਾਰ ਚੱਕਰਾਂ ਤੇ ਕੀ ਪਰਫਾਰਮੈਂਸ ਦਿਖਾਉਂਦਾ ਇਹ। ਤਰਵੰਜਾ ਦਸ ਦੀ ਕੈਟਾਗਰੀ ਦਾ ਟਰੈਕਟਰ ਆ, ਉਹਦੇ ਬਰਾਬਰ ਚਲਾ ਕੇ ਦੇਖਾਂਗੇ। ਬਾਕੀ ਦੇਖਦੇ ਆ ਕਿੰਨੇ ਮਿੰਟ ਚ ਮੁੜਦਾ। ਇੱਕ ਚੁਰੰਜਾ ਚ ਮੁੜਿਆ ਆਹ। ਹੈਰੋ ਆਪਾਂ ਇਕੱਠੀ ਕਰਤੀ ਸੀ। ਪਹਿਲਾਂ ਇਹ ਮੁੜਿਆ ਤਾਂ ਦੋ ਉਨਤਾਲੀ ਚ, ਹੈਰੋ ਫੁੱਲ ਖੋਲੀ ਵੀ ਤੀ ਸੱਤ ਸੌ ਪਚਵੰਜਾ ਜਿੰਨੀ। ਹੁਣ ਇਹਦਾ ਕੰਪੀਟੀਸ਼ਨ ਹੈਗਾ ਤਰਵੰਜਾ ਦਸ ਨਾਲ ਮਿੱਤਰੋ, ਉਹਦੇ ਨਾਲ ਦੇਖਦੇ ਆ ਚਲਾ ਕੇ ਇਹਨੂੰ ਹੈਰੋ ਫਿੱਟ ਕਰਕੇ ਦੇਖਦੇ ਆ ਤੋਰ ਕੇ ਇਹਨੂੰ। ਪਹਿਲਾ ਹਾਈ ਉਹ ਦੋ ਹਜ਼ਾਰ ਆ ਗੱਗੀ ਓਏ, ਦੋ ਹਜ਼ਾਰ ਚੱਕਰ ਮਿੱਤਰੋ। ਪਹਿਲਾ ਹਾਈ ਤਰਵੰਜਾ ਦਸ ਜਿੰਨੀ ਹੈਰੋ ਖੁੱਲੀ ਹੋਈ ਆ, ਪਿੱਛੇ ਇਹਦੇ ਕੋਈ ਵੇਟ ਨਹੀਂ ਹੈ, ਕੋਈ ਪਾਣੀ ਨਹੀਂ ਹੈ, ਜੈਨੂਅਨ ਟਰੈਕਟਰ ਆ ਕੰਪਨੀ ਫਿਟਡ। ਹੁਣ ਇਹਨੂੰ ਆਪਾਂ ਦੇਖਣਾ ਚਲਾ ਕੇ ਤਰਵੰਜਾ ਦਸ ਦੇ ਬਰਾਬਰ ਵੀ ਕਿੰਨੇ ਟਾਈਮ 'ਚ ਮੁੜਦਾ ਹੈ। ਇੱਕ ਚੁਰੰਜਾ 'ਚ ਉਹ ਮੁੜਿਆ ਇੰਨੀ ਕੁ ਹੈਰੋ ਖੁੱਲੀ 'ਚ। ਬਾਕੀ ਇਹਦਾ ਕਰਦੇ ਆ ਟਾਈਮ ਨੋਟ ਆਪਾਂ, ਇਹ ਕਿੰਨੇ ਟਾਈਮ 'ਚ ਆਂਦਾ ਏ। ਇਹ ਥੋੜੀ ਜਿਹੀ ਸਲੀਪਿੰਗ ਦਿਖਾ ਰਿਹਾ ਉਹਦੇ ਹਿਸਾਬ ਨਾਲ, ਕਿਉਂਕਿ ਉਹਦੇ ਪਾਣੀ ਪੂਣੀ ਹੈਗਾ, ਵੇਟ ਵੋਟ ਲੱਗੇ ਹੋਏ ਆ। ਬਾਕੀ ਦੇਖਦੇ ਆ। ਉਹ ਪਰਲੀ ਉਹਦੇ ਨਾਲ ਲਾ ਲਿਆ ਇਹਨੇ, ਦੇਖ
ਨਹੀਂ ਦਬਦਾ, ਨਹੀਂ ਦਬਦਾ।
ਪਚਵੰਜਾ ਵਾਲਾ ਹੀ ਉੱਪਰ ਵੀ ਨਹੀਂ ਦਬਦਾ, ਨਾ ਇਹਦਾ ਟਰੈਕਟਰ ਦਵੇ, ਕਹਿੰਦਾ ਆਹ ਨਹੀਂ ਦਬਦਾ।
ਆ ਤੇ ਉੱਠੂਗਾ, ਉਹ ਉੱਠੂਗਾ।
ਇਹਦੇ ਫਿਰ ਵੇਟ ਬੂਟ ਵੀ ਨਹੀਂ ਆਇਆ ਜਮੀ ਪਿੱਛੇ ਇਹਦੇ, ਨਾ ਪਾਣੀ ਆ ਨਾ ਕੁਛ ਉਹ ਆ। ਅੱਠ ਸੌ ਪਚਵੰਜਾ ਮੇਰੇ ਮਿੱਤਰੋ, ਹੈਰੋਂ ਕਰੀ ਹੋਈ ਆ ਇਕੱਠੀ। ਉਹ ਤਾਂ ਉਹ ਪਿੱਛੇ ਦੇ ਹੈਰੋਂ ਨਾ ਪਰਲੀ ਉਹਦੇ ਨਾਲ ਲੱਗ ਗਈ ਕੰਧ ਜੀ ਨਾਲ ਯਾਰ, ਤਾਂ ਦਿੱਕਤ ਹੋ ਗਈ। ਲੈ ਜੀ ਮਿੱਤਰੋ, ਦੁਬਾਰੇ ਸ਼ੁਰੂ ਤੇ ਕਰਦੇ ਆਂ ਆਪਾਂ, ਚੌਥੇ ਲੋਹ ਚ ਲੈ ਕੇ ਆਵਾਂਗੇ ਹੁਣ ਇਹਨੂੰ, ਹਨਾ। ਪਹਿਲੇ ਹਾਈ 'ਚ ਥੋੜੀ ਦਿੱਕਤ ਦੇ ਗਿਆ, ਆਪਾਂ ਦੁਬਾਰੇ ਸ਼ੁਰੂ ਕਰਦੇ ਹਾਂ ਉੱਥੀ ਤੋਂ। ਪਹਿਲੇ ਹਾਈ 'ਚ ਥੋੜਾ ਜਿਹਾ ਚੱਕਰ ਡ੍ਰੌਪ ਕਰ ਗਿਆ। ਬਾਕੀ ਹੁਣ ਆਪਾਂ ਚਲਾ ਕੇ ਦੇਖਦੇ ਹਾਂ ਇਹਨੂੰ ਚੌਥੇ ਲੋਹ 'ਚ, ਸ਼ੁਰੂ ਤੋਂ ਕਰਦੇ ਹਾਂ ਰਾਉਂਡ ਸ਼ੁਰੂ, ਟਾਈਮਿੰਗ ਵਗੈਰਾ ਲਾ। ਚਲੋ ਪਚਵੰਜਾ ਵਾਲਾ ਬੈਠਿਆ ਹੁਣ, ਆਹ ਜਿੱਦ ਕਰ ਰਿਹਾ ਤੇ ਵੀ ਪਹਿਲਾ ਹਾਈਓ ਪਾਉਂਗਾ ਮੈਂ, ਪਰ ਚੌਥਾ ਲੋਹ ਪਾਇਆ ਹੁਣ ਆਪਾਂ ਨੇ। ਦੋ ਹਜ਼ਾਰ ਚੱਕਰ ਆ। ਹੁਣ ਦੇਖਦੇ ਹਾਂ ਕਿੰਨੇ ਟਾਈਮ 'ਚ ਮੁੜਦਾ ਹੈ, ਉੱਥੇ ਜਾ ਕੇ ਦੱਬਦਾ ਕਿ ਨਹੀਂ। ਬਾਕੀ ਇਹ ਚੱਕਰ ਦੇਖ ਰਹੇ ਆ। ਟਾਈਮ ਦੁਬਾਰੇ ਸ਼ੁਰੂ ਕਰਕੇ ਇਹਨਾਂ ਨੇ ਦੁਬਾਰੇ ਸ਼ੁਰੂ ਕਰਿਆ। ਇੱਕ ਵਾਰ ਕਲੱਚ ਦੱਬ ਕੇ ਚੱਕਰ ਦੇਖਿਆ ਵੀ ਵੱਧ ਤਾਂ ਨਹੀਂ ਹੈ। ਬਾਕੀ ਦੇਖਦੇ ਆ ਹੁਣ ਵੀ ਹੁਣ ਉੱਥੇ ਜਾ ਕੇ ਦੱਬਦਾ ਤਾਂ ਨਹੀਂ ਹੈ ਜਿੱਥੇ ਜਾ ਕੇ ਪਹਿਲਾਂ ਦੱਬ ਗਿਆ ਤਾਂ ਪਹਿਲੇ ਹਾਈ 'ਚ। ਇਹ ਕਰਦੇ ਆ ਚੈੱਕ। ਸਲੀਪਿੰਗ ਤਾਂ ਯਾਰ ਦੇਖੋ ਦਊਗਾ ਹੀ ਤਰਵੰਜਾ ਦਸ ਤੇ ਜ਼ਿਆਦਾ, ਕਿਉਂਕਿ ਨਾ ਇਹਦੇ ਪਾਣੀ ਆ ਟਾਇਰਾਂ 'ਚ, ਨਾ ਕੋਈ ਵੇਟ ਆ ਪਿੱਛੇ, ਜਮੀ ਕੰਪਨੀ ਫਿਟ ਟਰੈਕਟਰ ਆ ਪਿੱਛੋਂ ਇਹ। ਅਸੀਂ ਤਾਂ ਇਹਨੂੰ ਕਹਿੰਦੇ ਰਹਿੰਦੇ ਆ ਮੁੰਡੇ ਨੇ ਵੀ ਟੰਗ ਲੈ ਵੇਟ ਥੋੜ੍ਹਾ ਜਿਹਾ, ਪਰ ਇਹ ਮੰਨਦਾ ਨਹੀਂ। ਪੱਟੂ ਕਹਿ ਰਿਹਾ ਐਂ ਪਿੱਛੇ ਦੇ ਵਜਨ ਆ ਇਹ ਟਰੈਕਟਰ 'ਚ, ਵਜਨ ਤਾਂ ਹੈ ਚਲੋ, ਫਿਰ ਵੀ ਦਿੱਕਤ ਆਉਂਦੀ ਆ। ਬਾਕੀ ਦੇਖਦੇ ਆ ਆਪਾਂ, ਸਿਰਫ ਵੇਟ ਦੀ ਦਿੱਕਤ ਆ ਇਹ ਜਿਹੜਾ ਇਦਾਂ ਕਰਦਾ ਇਹ। ਇੱਥੇ ਕਾ ਕੇ ਹੈਰੋਂ ਜ਼ਿਆਦਾ ਲੱਗਦੀ ਆ।
ਹੈਰੋ ਫੁੱਲ ਭਰੀ ਖੜੀ ਆ ਮਿੱਤਰੋ, ਦਿਖ ਰਹੀ ਹੋਣੀ ਤੁਹਾਨੂੰ। ਟਰੈਕਟਰ ਵੀ ਵਿੱਚੋਂ ਉਵੇਂ ਜੌਂਡੀਅਰ ਵਾਂਗੇ ਕਰ ਰਿਹਾ ਇਹ ਵੀ, ਕਿਉਂਕਿ ਇਹਨੂੰ ਤਾਂ weight ਦੀ ਦਿੱਕਤ ਆ। ਜੌਂਡੀਅਰ 'ਚ ਜਿੰਨਾ weight ਆ ਨਾ, ਉਹਨੂੰ ਇਦਾਂ ਕਰਨਾ ਨਹੀਂ ਚਾਹੀਦਾ ਸੀਗਾ, ਉਹਨੇ ਫਿਰ ਵੀ ਕਰਿਆ। ਜੇ ਇਹ 'ਚ weight ਟੰਗਦੀ ਆਪਾਂ, ਇਹਨੇ ਕਿੱਥੇ ਪਰਵਾਹ ਕਰਨੀ। ਅੱਠ ਸੌ ਪੰਜਾਹ ਦਾ ਤੁਹਾਨੂੰ ਪਤਾ ਹੀ ਆ। ਬਾਕੀ weight ਦੀ ਦਿੱਕਤ ਆ ਜਾਂ ਕੋਈ ਵੀ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਨਾ ਵੀ ਕੀ ਚੱਕਰ ਆ। ਬਾਕੀ ਜੌਂਡੀਅਰ ਵੀ ਟਰੈਕਟਰ ਠੀਕ ਹੈ ਤਾਂ ਫਿਰ ਹੁਣ ਇਦਾਂ ਦਾ ਹੀ ਲੱਗ ਰਿਹਾ ਆਪਾਂ ਨੂੰ। ਚੌਥੇ ਲੋ 'ਚ ਪਾਇਆ ਹੋਇਆ ਇੱਕ ਇਹ, ਚਲੋ ਦਬ ਦੁਬ ਨਹੀਂ ਰਿਹਾ, ਚੱਕਰ ਚੁੱਕਰ ਨੂੰ ਡ੍ਰੌਪ ਕਰ ਰਿਹਾ। ਉਹ ਤਾਂ ਦਬ ਰਿਹਾ ਤਾਂ ਉਹ ਸਲਿੱਪ ਨਹੀਂ ਕਰ ਰਿਹਾ ਤਾਂ ਟਰੈਕਟਰ ਜੌਂਡੀਅਰ ਤਾਂ ਜਿਹੜਾ ਉਹਦੇ weight ਬੂਟ ਚੰਗਾ ਟਾਇਆ ਪਾਇਆ ਵਾ ਨਾ, ਉਹ ਚੱਕਰ ਤੋੜ ਦਿੰਦਾ ਤਾ। ਇਹ ਚੱਕਰ ਚੁੱਕਰ ਨਹੀਂ ਤੋੜ ਰਿਹਾ। ਹੈਰੋਂ ਫੁੱਲ ਭਰੀ ਜਾ ਰਹੀ ਹੈ ਮਿੱਤਰੋ, ਕੋਈ ਪਰਵਾਹ ਨਹੀਂ ਹੈ ਇਹਨੂੰ। ਬਾਕੀ ਤੁਹਾਡੇ ਸਾਹਮਣੇ ਚੱਲ ਰਿਹਾ ਟਰੈਕਟਰ, ਦੇਖਦੇ ਹਾਂ ਗੇੜਾ ਕਿੰਨੇ ਟਾਈਮ 'ਚ ਲੈ ਕੇ ਆਉਂਦਾ ਇਹ। ਫੁੱਲ ਸਲੀਪਿੰਗ ਫੁੱਲ ਚੱਲ ਰਹੀ ਹੈ, ਇਹਦਾ ਟਾਈਮ ਟਪਾ ਦੂਗਾ ਦੋ ਤੋਂ ਤਿੰਨ ਤਿੰਨ ਮਿੰਟ ਤੋਂ ਮੈਨੂੰ ਲੱਗਦਾ, ਕਿਉਂਕਿ ਉਹਦੇ weight ਤਾਂ ਉਹ ਕਵਰ ਹੋ ਜਾਂਦਾ ਤਾ ਸਿਸਟਮ ਉਹਦਾ। ਜਿੰਨੇ ਕਿ ਚੱਕਰ ਡਰੋਪ ਤੇ ਉਹ ਸਲਿੱਪ ਨਹੀਂ ਕਰ ਰਿਹਾ ਤਾਂ ਚੱਕਰ ਡਰੋਪ ਕਰ ਰਿਹਾ ਤਾਂ ਇਹ ਚੱਕਰ ਨਹੀਂ ਡਰੋਪ ਕਰ ਰਿਹਾ, ਸਲਿੱਪ ਕਰ ਰਿਹਾ। ਬਾਕੀ ਟਾਈਮ ਤਾਂ ਇਹਦਾ ਵਧੂਗਾ ਜਿੱਥੋਂ ਤੱਕ ਮੈਨੂੰ ਲੱਗਦਾ। ਉੱਥੇ ਹੁਣ ਮੋੜ ਆ ਗਿਆ, ਮੋੜ ਪਾ ਤੁਹਾਡੇ ਸਾਹਮਣੇ ਹੈ ਰੋਂਦਾ ਤਾਂ ਫਿਰ ਰੁਕੂਗੀ ਰੁਕੂਗੀ। ਇਹ ਮਿੱਤਰੋ ਮੁੜਿਆ ਆ ਚੌਥੇ ਲੋ ਚ ਦੋ ਹਜ਼ਾਰ ਚੱਕਰਾਂ ਤੇ ਇਹ ਅੱਠ ਸੌ ਪਚਵੰਜਾ। ਟਾਈਮ ਇਹਦਾ ਦੇਖਦੇ ਆ ਕਿ ਮੈਨੂੰ ਲੱਗਦਾ ਦੋ ਦੋ ਤਿੰਨ ਤਿੰਨ ਮਿੰਟ ਤੋਂ ਟੱਪ ਗਿਆ। ਹੁਣ ਪਹਿਲਾ ਹਾਈ ਸਿੱਟਿਆ ਚੋਬਰ ਨੇ, ਟੂ ਸਪੀਡ 'ਚ ਦੋ ਹਜ਼ਾਰ ਚੱਕਰਾਂ, ਪਹਿਲਾ ਹਾਈ ਗੇਅਰ ਪਾ ਤਿਆ। ਕਰੜਾ ਆਵਾਜ਼ ਚੈੱਕ ਕਰੋ, ਆਵਾਜ਼ ਸਵਾਦ ਆਉਂਦਾ ਚਲਾਉਣ ਦਾ ਐਵੇਂ ਫਿਰ ਟਰੈਕਟਰ ਨੂੰ। ਪਰ ਚਲੋ ਬਹੁਤਾ ਤਾਂ ਲੰਬਾ ਚੱਲਦਾ ਨਹੀਂ ਫਿਰ, ਇੰਨੇ ਕੁ ਹਿਸਾਬ ਤੇ ਤਾਂ ਚੱਲਦਾ ਹੀ ਚੱਲਦਾ ਟਰੈਕਟਰ। ਮਾੜਾ ਮੋਟਾ ਸ਼ੌਂਕ ਨੂੰ ਸਲੈਂਸਰ ਲਾ ਲੈਂਦੇ ਆ ਜਿੱਦਾਂ ਕੁਛ ਕਰਨਾ ਹੁੰਦਾ ਐਵੇਂ ਦਾ। ਬਾਕੀ ਖੇਤਾਂ 'ਚ ਤਾਂ ਤੁਹਾਨੂੰ ਪਤਾ ਇਹਦੀ ਊਂ ਇਕੱਲੇ ਦੀ ਆਵਾਜ਼ ਬਹੁਤ ਆ। ਲੈ ਮਿੱਤਰੋ ਪਹੁੰਚ ਗਿਆ ਅੱਠ ਸੌ ਪਚਵੰਜਾ। ਕਿੰਨੇ ਚ ਓਏ? ਉਹ ਕਿੰਨੇ ਚ ਆਇਆ? ਕਿੰਨੇ ਚ ਆਇਆ? ਹੈਂ ਲਾਇਆ ਨਹੀਂ?
ਤਿੰਨ ਵੀਹ
ਉਹ ਇੱਕ ਚੁਰੰਜਾ ਚ ਆਇਆ ਤਾ। ਤਿੰਨ ਵੀ ਉਹ ਸਲੀਪੇ ਬਹੁਤ ਤੇ ਉੱਥੇ ਖੜਤਾ ਗਿਆ ਤਾ ਯਾਰ।
ਤਿੰਨ ਵੀਹ, ਉਹ ਦੋ ਚੁਰੰਜਾ ਚ ਤਾਂ ਦੋ।
ਦੋ ਚ ਕਿ ਇੱਕ ਚੁਰੰਜਾ ਚ?
ਹਾਂ,
ਮੈਨੂੰ ਚੁਰੰਜਾ ਸੁਣਿਆ, ਇੱਕ ਔਰ ਦੋ ਚ ਮੈਂ ਕਨਫਰਮ ਆ।
ਆਇਆ ਸੀਗਾ ਯਾਰ ਪਹਿਲਾਂ ਇੱਕ ਚੁਰੰਜਾ ਚ।
ਹੁਣ ਕਿੰਨੇ ਦਾ ਇਹਦਾ?
ਤੇਰੇ ਵਾਲੇ ਨਾਲੋਂ ਵੀ ਟਾਈਮ ਤੋੜ ਗਿਆ ਉਹ।
ਨਹੀਂ ਯਾਰ, ਇੱਕ ਚੁਰੰਜਾ ਦੇ
ਤੇਰੇ ਵਾਲਾ ਦੋ ਦਸ ਚ ਆਇਆ ਟੂ ਸਪੀਡ ਚ।
ਤੂੰ ਆ ਦੁਬਾਰਾ ਲਾ ਇੱਕ ਗੇੜਾ ਫਿਰ।
ਉਹ ਦੋ ਚੁਰੰਜਾ ਹੋਣਾ, ਦੋ ਚੁਰੰਜਾ। ਮਿੱਤਰੋ ਤਰਵੰਜਾ ਮੁੜਿਆ ਆ ਲੈ ਕੇ।
ਲਓ ਜੀ ਮਿੱਤਰੋ, ਇਹ ਆਪਾਂ ਨੇ ਸਿਰਫ ਕੰਪੀਟੀਸ਼ਨ ਕਰਕੇ ਦੇਖਿਆ ਤਾਂ ਵੀ ਉਹਦੇ ਟਾਇਰਾਂ 'ਚ ਪਾਣੀ ਆ, weight ਹੈਗਾ ਨਾ ਲੱਗਿਆ ਹੋਇਆ ਉਹਦੇ, ਤਾਂ ਕਰਕੇ ਆਪਾਂ ਇਹਦਾ ਦੇਖਿਆ ਸੀਗਾ ਵੀ ਇਹ ਫੋਰ ਬਾਈ ਫੋਰ 'ਚ ਲਾ ਕੇ ਉਹਦੇ ਬਰਾਬਰ ਚੱਲੂਗਾ ਨਾ, ਤਾਂ ਹੀ, ਕਿਉਂਕਿ ਇਹਦੇ weight ਵੂਟ ਇੰਨਾ ਹੈ ਨਹੀਂ ਖਾਸ, ਤਾਂ ਕਰਕੇ ਆਪਾਂ ਇਹ ਚਲਵਾ ਕੇ ਦੇਖਿਆ।
ਆ ਕਿੰਨੇ ਚ ਆਇਆ ਤਾਂ? ਦੋ ਅਠਾਈ ਚ। ਦੋ ਅਠਾਈ ਚ ਤਰਵੰਜਾ ਦਸ ਲੈ ਕੇ ਆਇਆ ਤਾਂ ਕਿਹੜਾ ਅੱਠ ਸੌ ਪਚਵੰਜਾ ਲੈ ਕੇ ਆਇਆ ਤਾਂ। ਟਾਈਮ ਦੇਖਦੇ ਆਪਾਂ ਹੁਣ ਕਿੰਨੇ ਚ ਆਇਆ। ਉਹਦੇ ਟਾਇਰਾਂ ਟੂਰਾਂ 'ਚ ਪਾਣੀ ਫੁੱਲ ਹੈ, ਆਪਾਂ ਫੋਰ ਸਪੀਡ ਲਾਇਆ ਵਾ, ਫੁੱਲ ਫੁੱਲ ਲਾਇਆ ਵਾ।
ਉਹ ਟੂ ਸਪੀਡ 'ਚ ਆਇਆ ਸੀਗਾ, ਆਪਣਾ ਟੂ ਬਾਈ ਟੂ 'ਚ ਆਇਆ ਸੀਗਾ ਇੱਕ ਚੁਰੰਜਾ 'ਚ।
ਉਹਦੇ weight ਵੀ ਟੰਗਿਆ ਵਾ, ਇੱਕ ਕੁਆਂਟਲ ਦਾ ਘੱਟੋ ਘੱਟ weight weight ਆ। ਬਾਕੀ ਟਾਇਰ ਆ ਜਿਹੜੇ ਪਾਣੀ ਦੇ ਫੁੱਲ ਆ, ਉਹ ਪਤਾ ਨਹੀਂ ਕਿੰਨੇ ਚ ਆ।
ਇਹ ਆਪਣਾ ਹੁਣ ਦੇਖਦੇ ਹਾਂ ਕਿੰਨੇ 'ਚ ਆਉਂਦਾ ਇਹ ਤਕਰੀਬਨ।
ਦੋ ਅਠਾਈ ਚ ਲੈ ਕੇ ਆਇਆ ਤਾਂ ਆਪਾਂ ਇਹ ਚੈੱਕ ਕਰਦੇ ਆ ਕਿੰਨੇ ਚ ਲੈ ਕੇ ਆਇਆ ਹੁਣ ਗੇੜਾ।
ਇੱਕ ਪੰਜਾਹ 'ਚ ਪਹੁੰਚ ਗਿਆ ਸੀਗਾ ਇਹ, ਚਾਰ ਕੁ ਹਾਂ ਉਹ ਤੋਂ ਪਹਿਲਾਂ ਆ ਗਿਆ ਇਹ।
ਕਿੰਨੇ ਹੋ ਗਏ?
ਉਹ 'ਚ ਜੇ ਵੇਟ ਆ ਫਿਰ ਇਹਦਾ ਪਤਾ ਕਰਕੇ ਫੋਰ ਬਾਈ ਫੋਰ ਲਾਇਆ ਸੀਗਾ।
ਇੱਕ ਪੰਜਾਹ ਚ ਆ ਗਿਆ ਇਹ। ਅਠਾਈ ਉਹ ਦਸ ਆ ਅਠੱਤੀ ਅਠੱਤੀ ਸੈਕਿੰਡ ਦਾ ਫਰਕ ਪੈ ਗਿਆ।
ਬਾਕੀ ਉਹਨੂੰ ਵੀ ਦੇਖਾਂਗੇ ਚਲਾ ਕੇ। ਬਾਈ ਕਹਿੰਦਾ ਡਿਫਰੈਂਸ਼ੀਅਲ ਲੋਕ ਦੱਬ ਕੇ ਮੈਂ ਵੀ ਚਲਾਉਣਾ ਹੈ। ਦੇਖਿਓ ਵੀਡੀਓ 'ਚ ਤੁਹਾਨੂੰ ਕਿਹੜਾ ਵਧੀਆ ਲੱਗਿਆ ਚੱਲਦਾ, ਕਿਹਦੀ ਪਰਫਾਰਮੈਂਸ ਕਿਵੇਂ ਲੱਗੀ, ਚੱਲਦਾ ਜ਼ਰੂਰ ਦੇਖਿਓ।
ਚੈੱਕ ਕਰੋ ਮਿੱਤਰ, ਪਹੁੰਚੇ ਪਏ ਆ ਮੁੰਡੇ, ਟਰੈਕਟਰ ਟਰੈਕਟਰ ਕਰੇ ਪਏ ਆ ਇੱਥੇ। ਹਲੇ ਫਾਰਮ ਸੱਠ ਨਹੀਂ ਪਤਾ ਪਤੰਦਰ ਲੈ ਕੇ ਆ ਜਾਵੇ ਉਰੇ। ਮਹਿੰਦਰਾ ਸੱਤ ਸੌ ਪਚਵੰਜਾ ਤਰਵੰਜਾ ਦਸ ਅੱਠ ਪਚਵੰਜਾ ਵਾਲਾ ਲੈ ਕੇ ਆ ਗਿਆ। ਤਰਵੰਜਾ ਦਸ ਵਾਲਾ ਕਹਿੰਦਾ ਮੈਂ ਦੁਬਾਰੇ ਪਾਉਂਗਾ, ਡਿਫਰੈਂਸ਼ੀਅਲ ਲੋਕ ਦੱਬੂਗਾ, ਕਹਿੰਦਾ ਪਹਿਲਾਂ ਮੈਂ ਦੱਬਿਆ ਨਹੀਂ, ਐਂ ਸਿੰਪਲ 'ਚ ਜੋੜਿਆ। ਪਾਣੀ ਪੂਣੀ ਇਹ 'ਚੋਂ ਫੁੱਲ ਆ ਵੇਟ, ਪਲੇਟਾਂ ਲੱਗੀ ਹੋਈਆਂ ਘੱਟੋ ਘੱਟ ਪੰਜਾਹ ਕਿਲੋ ਦੀ ਇੱਕ ਹੈ, ਦੋ ਪਲੇਟਾਂ ਹੋ ਗਈਆਂ, ਫਿਰ ਪਾਣੀ ਦੇ ਭਰੇ ਹੋਏ। ਹੁਣ ਡਿਫਰੈਂਸ਼ੀਅਲ ਲੋਕ ਦੱਬ ਕੇ ਚੈੱਕ ਕਰਦੇ ਇਹਨੂੰ ਕੀ ਪ੍ਰੋਬਲਮ ਦਿਖਾਉਂਦਾ ਇਹ ਮਿੱਤਰੋ। ਤਰਵੰਜਾ ਦਸ ਵੀ ਆ ਗਿਆ ਗੇੜਾ ਲੈ ਕੇ। ਤੀਏ ਮੀਡੀਅਮ 'ਚ ਲਾ ਕੇ ਭੇਜਿਆ ਤਾਂ ਆਪਾਂ ਨੇ, ਉੱਥੇ ਜਾ ਕੇ ਭੱਬਲ ਜੀ ਮੈਂ ਦੱਬ ਗਿਆ ਤਾਂ ਚੱਕਰ ਤੋੜ ਕੇ ਆਪਾਂ ਦੂਆ ਮੀਡੀਅਮ ਪਾਇਆ। ਹੁਣ ਇਹਦਾ ਟਾਈਮ ਨੋਟ ਕਰਦੇ ਆ ਕਿੰਨੇ ਚ ਆਉਂਦਾ ਇਹ। ਹੈਰੋਂ ਤੁਹਾਡੇ ਸਾਹਮਣੇ ਆ ਲੱਗੀ ਹੋਈ, ਜਿੱਥੇ ਤੇ ਆਪਾਂ ਤੋਰਿਆ ਤਾਂ ਉੱਥੇ ਖੜਾ ਕੇ ਇਹਦਾ ਟਾਈਮ ਕਰਦੇ ਆ ਨੋਟ ਕਿੰਨੇ ਚ ਪਹੁੰਚਦਾ ਇਹ। ਫਿਰ ਦੱਸਿਓ ਪਰਫਾਰਮੈਂਸ ਕਿਹਦੀ ਵਧੀਆ ਲੱਗੀ, ਆਵਾਜ਼ ਕਿਹਦੀ ਵਧੀਆ ਲੱਗੀ, ਕਿਵੇਂ ਕਿਹੜਾ ਚੱਲਿਆ। ਕਿੰਨਾ ਹੋ ਗਿਆ?
ਦੋ ਚੌਵੀ।
ਦੋ ਚੌਵੀ ਚ ਆਇਆ ਇਹ।
ਦੋ।